ਜ਼ਿਲ੍ਹਾ ਚੋਣ ਅਫਸਰ ਸ਼੍ਰੀਮਤੀ ਪੂਨਮ ਕੌਰ ਤੇ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਸੰਦੀਪ ਮਾਲਿਕ ਨੇ ਸਾਡੇ ਪ੍ਰਤੀਨਿਧੀ ਜਤਿੰਦਰ ਦੇਵਗਨ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ 50000 ਰੁਪਏ ਤੋਂ ਬਾਦ ਕੈਸ਼ ਲੈ ਕੇ ਚੱਲਣ ਸਮੇ ਆਪਣੇ ਕੈਸ਼ ਦੇ ਵੇਰਵੇਾਂ ਸੰਬੰਧੀ ਦਸਤਾਵੇਜ਼ ਹੋਣੇ ਜ਼ਰੂਰੀ ਨੇ ਉਹਨਾਂ ਵਧੇਰੇ ਜਾਣਕਾਰੀ ਦਿੰਦੇ ਆ ਦੱਸਿਆ ਕਿ ਜ਼ਿਲੇ ਭਰ ਦੇ ਜਨਤਕ ਦਫ਼ਤਰਾਂ ਜਨਤਕ ਥਾਮਾਂ ਤੇ ਹੋਰ ਥਾਮਾਂ ਤੋਂ ਪੋਸਟਰ ਬੈਨਰ ਆਦੀ ਹਟਾ ਦਿੱਤੇ ਗਏ ਨੇ ਇਨ੍ਹਾਂ ਚੋਂ 151 ਥਾਮਾਂ ਉੱਤੇ ਦੀਵਾਰਾਂ ਉੱਤੇ ਲਿਖੇ ਗਏ ਸੰਦੇਸ਼ 148 ਪੋਸਟਰ 25 ਬੈਨਰ ਅਤੇ 338 ਤਰ੍ਹਾਂ ਦੀ ਸਮੱਗਰੀ ਹਟਾਈ ਗਈ ਹੈ ਉਹਨੇ ਇਹ ਵੀ ਕਹਿ ਕੇ ਜੇਕਰ ਕੋਈ ਵਿਅਕਤੀ ਨਿੱਜੀ ਤੌਰ ਉੱਤੇ ਆਪਣੀ ਇਮਾਰਤ ਉੱਤੇ ਕਿਸੇ ਵੀ ਕਿਸਮ ਦੀ ਚੋਣ ਸਮੱਗਰੀ ਲਗਾਉਣ ਦਿੰਦਾ ਹੈ ਤਾਂ ਉਹ ਇਸ ਸੰਬੰਧੀ ਕਨਸੈਂਟ ਆਪਣੇ ਕੋਲ ਲਿਖ ਕੇ ਰੱਖਣਗੇ ਉਹਨੇ ਇਹ ਵੀ ਦੱਸਿਆ ਕਿ ਇਸ ਤੋਂ ਇਲਾਵਾ ਪੁਲਿਸ ਵੱਲੋਂ ਲਗਾਤਾਰ ਨਾਲ ਲੱਗਦੇ ਜ਼ਿਲ੍ਹਿਆਂ ਦੀ ਹੱਦ ਨਾਲ ਨੱਕੇ ਲਗਾ ਕੇ ਆਉਣ ਵਾਲ ਜਾਣ ਵਾਲੇ ਲੋਕਾਂ ਉਤੇ ਨਜ਼ਰ ਰੱਖੀ ਜਾ ਰਹੀ ਹੈ ਬਰਨਾਲਾ ਪੁਲਿਸ ਦੇ ਨਾਲ-ਨਾਲ ਸੁਰੱਖਿਆ ਬਲਾਂ ਦੀ ਫੋਰਸ ਵੀ ਬਰਨਾਲਾ ਵਿਖੇ ਤਾਇਨਾਤ ਹੈ ਉਹਨਾਂ ਦੱਸਿਆ ਕਿ ਜ਼ਿਲ੍ਹਾ ਬਰਨਾਲਾ ਚ ਕੁੱਲ 9 ਫਲਾਈਂਗ ਸਕਵੈਂਡ ਟੀਮਾਂ ਤਾਇਨਾਤ ਨੇ ਜਿਨ੍ਹਾਂ ਵਿੱਚੋਂ ਹਰ ਇੱਕ ਵਿਦਾਨ ਸਬਾ ਖੇਤਰ ਉਤੇ ਨਜ਼ਰ ਰੱਖੀ ਜਾ ਰਹੀ ਹੈ ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਸੁਣੋ ਪੂਰੀ ਖਬਰ ਜੀ ਸਰ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਨਜ਼ਰ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋਇੰਟਲੀ ਬੀਸੀ ਕੀਤੀ ਗਈ ਹੈ के जी आज पी दी डायरेक्शन ऑफ इलेक्शन कमीशन ऑफ इंडिया अज एक जॉइंट प्रेस कॉन्फ्रेंस डिप्टी कमिश्नर ते मेरे वलो एस एस पी बरन असी एक जॉइंट प्रेस कॉन्फ्रेंस इतने ਕੀਤੀ ਜਾ ਰਹੀ ਹੈ ਸਾਡੇ ਵੱਲੋਂ ਇਹਦੇ ਵਿੱਚ ਅਸੀਂ ਤੁਹਾਨੂੰ ਅਪਡੇਟਸ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਐਸ ਯੂ ਨੋ ਐਮ ਸੀ ਸੀ ਹੈਜ਼ ਕਮ ਇਨ ਟੂ ਫੋਰਸ ਐਂਡ ਜਿਹੜੀ ਕਿ ਹਦਾਇਤਾਂ ਸਾਨੂੰ ਮਿਲੀ ਹੋਈਆਂ ਜੋ ਸਾਨੂੰ ਕੰਪਲਾਈ ਕਰਨੀ ਹੁੰਦੀ ਹੈ ਵਿਥਿਨ 24 ਆਵਰਸ 48 ਐਂਡ 72 ਆਵਰਸ ਥੈਟ ਇਜ਼ ਮੇਨਲੀ ਰਿਗਾਰਡਿੰਗ ਜੋ ਕਿ ਕੋਈ ਪੋਸਟਰਸ ਬੈਨਰਸ ਵਗੈਰਾ ਪੋਲੀਟੀਕਲ ਕੋਈ ਲੱਗੇ ਹੋਣ ਸਰਕਾਰੀ ਦਫ਼ਤਰਾਂ ਤੇ ਪਬਲਿਕ ਪਲੇਸਿਸ ਐਂਡ ਪ੍ਰਾਈਵੇਟ ਪਲੇਸਿਸ ਤੇ ਉਹਨਾਂ ਦੀ ਅਸੀਂ ਕੰਪਲਾਈਂਸ ਕਰ ਚੁੱਕੇ ਹਾਂ ਜਿਹੜੀ ਕਿ ਸਾਡੀ ਐਫ ਐਸ ਟੀ ਟੀਮਸ ਹੈ 3 ਪਰ ਕੰਸਟੀਟਿਊਐਂਸੀ ਵੇ ਕੰਪਰਾਈਜ਼ਿੰਗ ਆਫ ਸਿਵਲ ਪ੍ਰਸ਼ਾਸਨ ਦੇ ਅਫਸਰ ਐਂਡ ਸਾਡੇ ਉਹ 24/7 ਐਕਟਿਵ ਹੋ ਚੁੱਕੀ ਹੈ ਸਾਡੇ ਕੋਲ ਸੀਏਪੀਐਫ ਦੀ ਇੱਕ ਕੰਪਨੀ ਆਈ ਹੈ ਜਿਹਨੂੰ ਕੀ ਅਸੀਂ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਵਾਸਤੇ ਉਹਦੀ ਵਰਤੋਂ ਕਰ ਰਹੇ ਹਾਂ ਐਸੇ ਅਸੀਂ ਕਾਫੀ ਫਲੈਗ ਮਾਰਚਸ ਫੂਡ ਪੈਟਰੋਲਿੰਗ ਆਲਰੇਡੀ ਕਰ ਚੁੱਕੇ ਹਾਂ ਤੇ ਰੈਗੂਲਰ 24 ਆਰਸ ਇੰਟਰ ਡਿਸਟ੍ਰਿਕਟ ਨਾਕਾਸ ਹੈਵ ਆਲਸੋ ਪੁੱਟ ਇਨ ਪਲੇਸ ਉਹ ਜਿਹੜੇ ਨਾਕਾ ਹੈਗੀ ਵੀ ਹੈਵ ਟ੍ਰਾਈਡ ਕਿ ਉਥੇ ਸੀਸੀਟੀਵੀ ਕਵਰੇਜ ਹੈਗੀ ਤੇ ਵਧੀਆ ਤਰੀਕੇ ਨਾਲ ਅਸੀਂ ਨਾਕਾਬੰਦੀ ਕਰਕੇ ਉਥੇ ਸਰਚ ਸੀਜ਼ਰ ਕੀਤਾ ਜਾਏ ਸਾਡੇ ਵੱਲੋਂ ਤੇ ਇਹਦੇ ਨਾਲ ਨਾਲ ਅਸੀਂ ਕੋਆਰਡੀਨੇਟ ਸਰਚ ኦਪਰੇਸ਼ਨਸ ਵੀ ਕਰ ਰਹੇ ਜਿਹੜੇ ਕਿ ਕੋਈ ਹੈਬਿਚੁਅਲ ਕ੍ਰਿਮੀਨल्स ਨੇ ਟ੍ਰਬਲ ਮੇਕਰਸ ਨੇ ਉਹਨਾਂ ਦੇ ਅਗੇਂਸਟ ਕਾਰਵਾਈ ਜਾ ਰਹੀ ਹੈ ਪ੍ਰੀਵੈਂਟਿਵ ਐਕਸ਼ਨਸ ਵੀ ਲਿੱਤੇ ਜਾ ਰਹੇ ਆ ਕੱਲ ਅਸੀਂ ਕੋਆਰਡੀਨੇਟ ਸਰਚ ኦਪਰੇਸ਼ਨਸ ਕਰਾਏ ਸੀਗੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹਦੇ ਵਿੱਚ ਵੀ ਹੈਵ ਰਜਿਸਟਰਡ 11 ਅਫਾਇਰਸ ਕੰਪਰਾਈਜ਼ਿੰਗ ਆਫ 5 ਅੰਡਰ ਐਨਡੀਪੀਐਸ ਐਕਟ ਐਂਡ 5 ਅੰਡਰ 600 ਐਕਸਾਈਜ਼ ਤੇ ਇਦਾਂ ਹੀ ਸਾਡਾ ਰੈਗੂਲਰ ਸੀਜ਼ਰਸ ਚੱਲ ਰਹੇ ਐਕਸਾਈਜ਼ ਐਂਡ ਡੀਪੀਐਸ ਆਰਮਸ ਤੇ ਵੀ ਐਂਡ ਕੈਸ਼ ਤੇ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਲਰੇਡੀ ਅਪੀਲ ਕਰ ਚੁੱਕੇ ਹਾਂ ਫੇਰ ਕਰਾਂਗੇ ਕਿ ਕੋਈ ਵੀ ਅਗਰ ਕੈਸ਼ ਕੈਰੀ ਕਰਦਾ ਆਪਣੇ ਨਾਲ ਵੈਲਿਡ ਡਾਕੂਮੈਂਟਸ ਕੈਰੀ ਕਰਨ ਸੋ ਥੈਟ ਉਹਨਾਂ ਨੂੰ ਹਰਾਸਮੈਂਟ ਨਾ ਹੋਏ ਕੋਈ ਟਰਬਲ ਨਾ ਆਏ ਬਿਕੋਜ਼ ਸਾਨੂੰ ਵੀ ਹਦਾਇਤ ਹੈ ਉਹਨੂੰ ਕਰਾਸ ਚੈੱਕ ਕਰਨਾ ਹੈਗਾ ਸਾਡੀ ਟੀਮਸ ਨੂੰ ਵੀ ਦਿੱਕਤ ਨਾ ਆਏ ਤੇ ਨਾਲ ਦੀ ਨਾਲ ਆਰਮਸ ਡਿਪੋਜ਼ੀਸ਼ਨ ਤੇ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਐਸ ਵੀ ਹੈਵ ਆਲਰੇਡੀ ਰਿਕੁਐਸਟਡ ਦਾ ਪਬਲਿਕ ਕਿ ਆਪਣੇ ਆਰਮਸ ਜੋ सर्न एरिया है गन हाउस और पुलिस स्टेशन उ के डिपोजिट कराए जा एन बी डबल्यूस एंड बाकी जो सू हिदायत हैगी वो असी ऑलरेडी कर रहे हैं इंटर एजेंसी कोऑर्डिनेशन वास्ते डिफरेंट डिपार्टमेंट्स की डी सी साहब से मैं जॉइंट मीटिंग्स कर चुके हैं जो कि अं रेगुलरली करते रहेंगे एंड वी एश्योर द पब्लिक एंड एवरी वन कि बी वील एनश्योर फ्री फेयर एंड ट्रांसपेरेंट इलेक्शन इन बरनला ਚੋਲਾ ਦੇ ਵਿੱਚ ਸ਼ਰਾਬ ਦੇ ਦਰਪੋਂ ਕਰਦੀ ਜਿਆਦਾ ਹੁੰਦੀ ਆ ਪੁਲਿਸ ਬਰਾਮਦ ਵੀ ਕਰਦੀ ਆ ਪਰ ਇਹਦਾ ਇੱਕ ਪੱਖ ਇਹ ਵੀ ਆ ਕਿ ਇਕੱਠੀ ਸ਼ਰਾਬ ਦੇ ਤੋਂ ਠੇਕੇਦਾਰ ਤੋਂ ਚੱਕੀ ਗਈ ਆ ਕਿ ਪੰਜਾਬ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਠੇਕੇਦਾਰ ਨੂੰ ਵੀ ਇਦਾਂ ਦੀ ਉਹ ਹੈ ਹਦ ਤੱਕ ਕਿ ਜਿਹੜਾ ਕੋਈ 31 ਸਾਲ ਲੈ ਕੇ ਜਾਂਦਾ ਉਹ ਰਿਕਾਰਡ ਰੱਖਿਆ ਜਾਂਦਾ ਜੀ ਜਿਦਾ ਕਿ ਤੁਹਾਨੂੰ ਮੈਂ ਦੱਸਿਆ ਅੱਜ ਵੀ ਸਾਡੀ ਇੱਕ ਮੀਟਿੰਗ ਇਨਕਮ ਟੈਕਸ ਅਫੀਸ਼ੀਅਲਸ ਐਕਸਾਈਜ਼ ਅਫੀਸ਼ੀਅਲਸ ਨਾਲ ਹੈਗੀ ਜਿਹੜੀ ਹਦਾਇਤ ਹੈ ਕਿ ਐਸ ਵੀ نو ਦੈਟ ਦੀ ਫਾਈਨੈਂਸ਼ੀਅਲ ਇਅਰ ਇਸ ਕਮਿੰਗ ਟੂ ਐਨ ਐਂਡ ਜਿਹੜੀ 31 ਮਾਰਚ ਆਣੀ ਹੈ ਤੇ ਨਵੇਂ ਨਵੇਂ ਐਕਸਾਈਜ਼ ਦੀ ਪਾਲਿਸੀ ਮੁਤਾਬਕ ਉਹਨਾਂ ਨੂੰ ਠੇਕੇ ਦਿੱਤੇ ਜਾਂਦੇ ਤੇ ਜੋ ਸਟਾਕ ਕੈਰੀ ਫਾਰਵਰਡ ਹੋਣਾ ਉਹਦੇ ਅਕੋਰਡਿੰਗਲੀ ਜੋ ਡਾਇਰੈਕਸ਼ਨਸ ਹੈਗੀ ਉਹ ਕੰਪਲਾਈਂਸ ਕੀਤੀ ਜਾਊਗੀ ਜੇ ਜੋ ਨਹੀਂ ਕੰਪਲਾਈ ਕਰੇਗਾ ਉਹਦੇ ਅਕੋਰਡਿੰਗਲੀ ਲੀਗਲ ਜੋ ਕਾਰਵਾਈ ਬਣਦੀ ਉਹਨਾਂ ਦੇ ਕੀਤੀ ਜਾਊਗੀ ਡੇਲੀ ਦੀ ਮਾਨਿਟਰਿੰਗ ਹੋएगी ਇਹਦੀ ਐਕਸਾਈਜ਼ ਵਾਲੇ ਜਿਹੜੇ ਹੈਗੇ ਨੇ ਇਹਦੀ ਡੇਲੀ ਮਾਨਿਟਰਿੰਗ ਕਰ ਰਹੇ ਨੇ ਕਿ ਕਿਦੀ ਕਿੰਨਾ ਸਟਾਕ ਆਇਆ ਡੇਲੀ ਦਾ ਸਟਾਕ ਜੇ ਉਹ ਸਟਾਕ ਜ਼ਿਆਦਾ ਆਂਦਾ ਹੈ ਤਾਂ ਉਹਦੀ ਚੈਕਿੰਗ ਉਹਨਾਂ ਨੇ ਨਾਲ ਦੀ ਨਾਲ ਕਰਨੀ ਹੈ ਸੋ ਡੇਲੀ ਸਟਾਕ ਮਾਨਿਟਰਿੰਗ ਹਰ ਹਰੇਕ ਵੈਂਡਰ ਦੀ ਹੋ ਰਹੀ ਹੈ ਉਹ ਉਹ ਜਦੋਂ ਅਨਾਉਂਸਮੈਂਟ ਦੇ ਨਾਲ ਨਾਲ ਹੀ ਸਟਾਰਟ ਹੋ ਚੁੱਕਿਆ ਕੰਮ ਜੀ ਇਸ ਵਾਰ ਇੱਕ ਚਰਚਾ ਇਹ ਵੀ ਹੈ ਕਿ ਸਰਕਾਰੀ ਸਕੂਲਾਂ ਦੇ ਜਿਹੜੇ ਫਲੇਗ ਗਰਾਊਂਡ ਨੇ ਉਹਨਾਂ ਦੇ ਵਿੱਚ ਰਾਜਨੀਤਿਕ ਰੈਲੀਆਂ ਨਹੀਂ ਕਰ ਦਿੱਤੀਆਂ ਜਾਣਗੀਆਂ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਦੇਖੋ ਇਹਦੇ ਵਿੱਚ ਮਾਡਲ ਕੋਡ ਆਫ ਕੰਡਕਟ ਜਦੋਂ ਆ ਜਾਂਦਾ ਕੋਈ ਵੀ ਪਬਲਿਕ ਪਲੇਸਿਸ ਜਿਹੜੀਆਂ ਹੈਗੀਆਂ ਨੇ ਉਹਦੇ ਤੇ ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਨੇ ਕਿ ਕਿਸੇ ਇੱਕ ਪਾਰਟੀ ਨੂੰ ਡੋਮਿਨੈਂਸ ਜਿਹੜੀ ਹੈ ਨਹੀਂ ਕੀਤੀ ਜਾ ਸਕਦੀ ਉੱਥੇ ਜੇ ਕੋਈ ਪਰਮਿਸ਼ਨ ਮਿਲਣੀ ਹੈ ਸਭ ਨੂੰ ਜਿਹੜੀ ਹੈਗੀ ਐ ਸਾਂਝੇ ਤੌਰ ਤੇ ਮਤਲਬ ਸਾਰਿਆਂ ਨੂੰ ਬਰਾਬਰ ਬਰਾਬਰ ਹੀ ਜਿਹੜੀ ਹੈ ਪਰਮਿਸ਼ਨ ਦਿੱਤੀ ਜਾਏਗੀ ਆਦਰਵਾਇਸ ਵੈਸੇ ਅਸੀਂ ਅਵੋਇਡ ਕਰਦੇ ਹਾਂ ਕਿ ਪਬਲਿਕ ਪਲੇਸਸ ਦੇ ਉੱਤੇ ਕੋਈ ਰੈਲਿਸ ਨਾ ਕੀਤੀਆਂ ਜਾਣ। ਫਮੀ ਦੁਬਾਰਾ ਵੱਲੋਂ ਚੌਣਾਂ ਪ੍ਰਚਾਰ ਦੀਆਂ ਗੱਡੀਆਂ ਵਰਤੀਆਂ ਜਾਂਦੀਆਂ ਉਹ ਉਹਦਾ ਖਰਚਾ ਪਾਇਆ ਜਾਂਦਾ। ਕੁਝ ਕੁ ਲੋਕ ਸਟicker ਲਾ ਲੈਂਦੇ ਨੇ ਕਿ ਇਹ ਮੇਰਾ ਪ੍ਰਾਈਵੇਟ ਵਾਹਨ ਹੈ। ਆਮ ਤੌਰ ਤੇ ਦੇਖਿਆ ਜਾਂਦਾ ਕੀ ਉਹ ਰੈਲੀਆਂ ਦੇ ਵਿੱਚ ਉਹ ਸਟicker ਬਾਰੇ ਜਿਹੜੇ ਹੈਗੇ ਨੇ ਉਹ ਦੇਖੋ ਜੋ ਇਲੈਕਸ਼ਨ ਦੀ ਕਮਿਸ਼ਨ ਦੀ ਹਦਾਇਤ ਹੈ ਕਿ ਜੇ ਕੋਈ ਲੋਕ ਆਪਣੇ ਆਪ ਆਪ ਰੈਲੀ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਉਹਦੇ ਤੇ ਉਹਨਾਂ ਨੇ ਕਿਸੇ ਤਰੀਕੇ ਦਾ ਸਟicker ਨਹੀਂ ਲਗਾਇਆ ਹੋਇਆ ਤਾਂ ਫਿਰ ਅਸੀਂ ਉਹਨੂੰ ਉਹਦੇ ਖਰਚੇ ਵਿੱਚ ਨਹੀਂ ਫੜ ਸਕਦੇ ਉਦੇਚ ਇਹ ਹੈ ਕਿ ਉਹ ਬੰਦਾ ਆਪਣੀ ਮਰਜ਼ੀ ਦੇ ਨਾਲ ਰੈਲੀ اٹੈਂਡ ਕਰਨ ਆਇਆ ਹੈ ਕਮਰਸ਼ੀਅਲ ਵਹੀਕਲਸ ਜਿੰਨੇ ਵੀ ਹੋਣਗੇ ਉਹ ਸਾਰਿਆਂ ਦਾ ਖਰਚਾ ਫੜਿਆ ਜਾਏਗਾ ਲੇਕਿਨ ਜਿਸੇ ਕਿਸੇ ਪ੍ਰਾਈਵੇਟ ਵਹੀਕਲ ਦੇ ਉੱਤੇ ਕੋਈ ਸਟicker ਹੋਏਗਾ ਉਮੀਦਵਾਰ ਦਾ ਨਾਮ ਹੋਏਗਾ ਜਾਂ ਉਸ ਦੀ ਫੋਟੋ ਹੋਏਗੀ ਉਹ ਖਰਚੇ ਦੇ ਵਿੱਚ ਜ਼ਰੂਰ ਪੜੇ ਜਾਣਗੇ ਜੇ ਕਿਸੇ ਪਲੀਟਿਕਲ ਪਾਰਟੀ ਦਾ ਵਰਕਰ ਆਪਣੇ ਘਰ ਤੇ ਪੋਸਟਰ ਬੈਨਰ ਲਗਾਉਣਾ ਚਾਹੁੰਦਾ ਉਹਦੇ ਲਈ ਕਿੱਥੋਂ ਮਨਜ਼ੂਰੀ ਲੈਣੀ ਪਵੇਗੀ ਉਹਨੂੰ ਕਿਸੇ ਤੋਂ ਮਨਜ਼ੂਰੀ ਨਹੀਂ ਲੈਣੀ ਹੋਏਗੀ ਉਹ ਆਪਣਾ ਜਿਹੜਾ ਹੈਗਾ ਉਹ ਕੰਸੈਂਟ ਆਪਣੀ ਰੱਖੇਗਾ ਸਾਡੀਆਂ ਟੀਮਸ ਜਾ ਕੇ ਜਦੋਂ ਚੈਕਿੰਗ ਕਰਦੀਆਂ ਨੇ ਤਾਂ ਉਹ ਆਪਣੀ ਕੰਸੈਂਟ ਉਹਨਾਂ ਨੂੰ ਦਿਖਾ ਸਕਦਾ ਹੈ ਕਿ ਮੇਰੀ ਮਰਜ਼ੀ ਦੇ ਨਾਲ ਇਹ ਜਿਹੜਾ ਪੋਸਟਰ ਬੈਨਰ ਲੱਗਿਆ ਹੈ ਲੇਕਿਨ ਉਹ ਅਸੀਂ ਇਹਨੂੰ ਖਰਚੇ ਦੇ ਵਿੱਚ ਜ਼ਰੂਰ ਫੜਾਂਗੇ ਇਕਸਰ ਅਸਲਾ ਜਮਾ ਹੋਣ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੀ ਰੋਲਿੰਗ ਪਾਰਟੀ ਹੁੰਦੀ ਆ ਉਹਨਾਂ ਦੇ ਨਾਲ ਜਿਹੜੇ ਹਿੰਦੂ ਨੇ ਉਹਨਾਂ ਦੇ ਸਪੋਰਟ ਆਉਂਦੇ ਨੇ ਉਹਨਾਂ ਦਾ ਅਸਲਾ ਦੇਰੀ ਨਾਲ ਜਮਾ ਕਰਵਾਇਆ ਜਾਂਦਾ ਇਹ ਅਕਸਰ ਗੱਲਾਂ ਸਾਹਮਣੇ ਆਉਂਦੀਆਂ ਨਹੀਂ ਜਿੱਦਾਂ ਕਿ ਤੁਹਾਡੇ ਰਾਹੀਂ ਅਸੀਂ ਆਲਰੇਡੀ ਰਿਕੁਐਸਟ ਕੀਤੀ ਕਿ 7 ਦਿਨ ਦਾ ਟਾਈਮ ਇਨੀਸ਼ੀਅਲੀ ਦਿੱਤਾ ਗਿਆ ਸਾਰਿਆਂ ਨੂੰ ਅਸੀਂ ਇਹ ਇੱਕ ਲੈਵਲ ਪਲੇਇੰਗ ਫੀਲਡ ਐਥੇ ਪ੍ਰੋਵਾਈਡ ਕਰਨੀ ਹੈ ਇਹਦੇ ਵਿੱਚ ਕੋਈ ਪੱਖਪਾਤ ਨਹੀਂ ਜਿੱਦਾਂ ਕਿ ਅਸੀਂ ਦੱਸਿਆ ਕਿ ਇੰਪਾਰਸ਼ਲੀ ਅਸੀਂ ਇਹ ਚੋਣ ਕਰਾਣੀ ਹੈ ਤੇ ਸਾਰਿਆਂ ਵਾਸਤੇ ਸੇਮ ਹਿਦਾਇਤ ਹੈ ਸੇਮ ਕਾਨੂੰਨ ਹੈ ਤੇ ਡਾਇਰੈਕਸ਼ਨ ਸੇਮ ਨੇ ਤੇ ਸਾਰਿਆਂ ਨੂੰ ਇੱਕ ਥਾਂ ਤੇ ਹੀ ਰਕਸੀ ਰੱਖ ਕੇ ਸਾਰਿਆਂ ਨੂੰ ਰਿਕੁਐਸਟ ਕੀਤੀ ਸਾਰੇ ਜਮਾ ਕਰਾਨਗੇ ਜੀ 휠체어 ਸਾਰੇ ਪੁਰਨਪੋਥਾਂ ਤੇ ਅਵੇਲੇਬਲ ਹੋਏਗੀ ਜੀ ਹਾਂ ਉਹ ਸਾਡੀਆਂ ਪੰਚਾਇਤਾਂ ਦੇ ਕੋਲ ਆਲਰੇਡੀ ਇੱਕ ਇੱਕ 휠체어 ਹੈਗੀ ਹੈ ਉਸ ਤੋਂ ਇਲਾਵਾ ਜਿਹੜੇ ਪੀਡਬਲਿਟੀ ਵੋਟਰਸ ਜਿੱਥੇ ਵੀ ਹੈਗੇ ਨੇ ਆ ਜਾਂ ਜਿੱਥੇ 85 ਤੋਂ ਪਲੱਸ ਸਾਡੇ ਜ਼ਿਆਦਾ ਵੋਟਰਸ ਹੈਗੇ ਨੇ ਉੱਥੇ ਅਸੀਂ ਸਪੈਸ਼ਲੀ ਹੋਰ ਜ਼ਿਆਦਾ 휠ਚੇਅਰਸ ਵੀ ਰਖਾਵਾਂਗੇ 85 ਜਿਹੜੀ ਰਹਿ ਗਈ ਹੈ ਜੇ ਘਰ ਦਾ ਇਚ ਵੋਟ ਪੋਲ ਕਰਵਾਉਣ ਦਾ ਇਹ ਕਦੋਂ ਸ਼ੁਰੂ ਹੋਏਗਾ ਇਹ ਜਦੋਂ ਜਹਲੇ ਤਾਂ ਜਿਹੜਾ ਹੈਗਾ ਨੋਮੀਨੇਸ਼ਨਸ ਵੀ ਨਹੀਂ ਹੋਈਆਂ ਜੀ ਜਿਵੇਂ ਇਲੈਕਸ਼ਨ ਦਾ ਟਾਈਮ ਆਏਗਾ ਸ਼ਡਿਊਲ ਦੇ ਅਕੋਰਡਿੰਗਲੀ ਕਰਾਇਆ ਜਾਏਗਾ ਬਰ ਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ